2-3 ਮਹੀਨਿਆਂ ਤੋਂ ਤੇ ਸੰਗਲ ਲੱਗਿਆ ਹੋਇਆ ਹੈ, ਕਿਉਂਕਿ ਮਜਬੂਰੀ ਆ ਘਰਦਿਆਂ ਦੀ ਵੀ ਇਹਨੂੰ ਬੰਨ੍ਹ ਕੇ ਰੱਖਣਾ। ਸਾਡੀਆਂ ਰੱਬ ਵਰਗੀਆਂ ਧੀਆਂ ਦਾ ਕਸੂਰ ਕੀ ਆ?
ਸਤਿ ਸ਼੍ਰੀ ਅਕਾਲ ਸਰ, ਇਹ ਜਤਿੰਦਰ ਕੌਰ, ਪਿੰਡ ਮਲਕਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਤੇ ਇਹ ਉਹਨਾਂ ਦੀ ਮਾਂ ਰੇਸ਼ਮ ਕੌਰ। ਇਹ ਦੋਨੋਂ ਮਾਵਾਂ ਧੀਆਂ ਇਸ ਹਾਲਤ 'ਚ ਰਹਿੰਦੇ ਆ। ਇਹ ਕੁੜੀ ਤਾਂ ਕਈ ਵਾਰੀ ਬਿਨਾਂ ਕੱਪੜਿਆਂ ਤੋਂ ਵੀ ਹੋ ਜਾਂਦੀ। ਆਹ ਦੇਖੋ, ਇਹਨੂੰ ਬੰਨ੍ਹਣਾ ਪੈਂਦਾ ਹੈ। ਇਹਦੀ ਦਿਮਾਗੀ ਹਾਲਤ ਬਿਲਕੁਲ ਖਰਾਬ ਹੈ।
ਮੇਰਾ ਨਾਮ ਪ੍ਰੀਤੀ ਹੈ।
ਤੁਹਾਡੇ ਅੱਗੇ ਬੇਨਤੀ ਹੈ ਕਿ ਇਹਨਾਂ ਦੇ ਬਾਰੇ ਕੁਝ ਸੋਚਿਆ ਜਾਏ। ਬਹੁਤ ਗੰਦੀ ਕੰਡੀਸ਼ਨ ਹੈ ਜਿਹਦੇ ਵਿੱਚ ਰਿਹਾ ਜਾਂਦਾ। ਇਹਨਾਂ ਦੀ ਮਾਨਸਿਕ ਹਾਲਤ ਦੋਵਾਂ ਮਾਵਾਂ ਧੀਆਂ ਦੀ ਬਹੁਤ ਜ਼ਿਆਦਾ ਖਰਾਬ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ,
ਮੁਕੇਰੀ ਦਾ ਸਰ, ਪਿੰਡ ਮਲਕਵਾਲ ਸਰ, ਮੁਕੇਰੀਆ ਤੋਂ ਸਰ।
ਕਿੱਥੋਂ? ਮੁਕੇਰੀਆਂ ਤੋਂ।
ਹਾਂਜੀ ਸਰ।
ਤੁਹਾਡੀ ਬੇਟੀ ਆ?
ਨਹੀਂ, ਬੇਟੀ ਨਹੀਂ ਸਰ, ਗੁਆਂਢੀ ਸਾਡੇ।
ਹਾਂ, ਇਹ ਦੋਨੋਂ ਮਾਵਾਂ ਧੀਆਂ ਵਾਂ?
ਹਾਂਜੀ ਹਾਂਜੀ।
ਠੀਕ ਆ। ਤੇ ਇਹਨਾਂ ਦੇ ਘਰ 'ਚ ਹੋਰ ਕੌਣ ਆ?
ਕੋਈ ਨਹੀਂ, ਫਾਦਰ ਮਰ ਗਿਆ, ਤਾਇਆ ਵੀ ਮਰ ਗਿਆ, ਗੁਜ਼ਰ ਗਿਆ।
ਇਹਦਾ ਕੀ ਨਾਂ ਜੀ ਕੁੜੀ ਦਾ?
ਭੇਜੀ ਵੀਡੀਓ? ਆਹੋ। ਕਿਹਦੀ ਵੀਡੀਓ ਭੇਜੀ? ਕੀ ਨਾਂ ਤੇਰਾ? ਨਾ ਬੋਲ।
ਕੀ ਨਾਮ?
ਮਲਕਾ ਤਾਜ।
ਨਹੀਂ ਨਾ, ਨਹੀਂ, ਨਹੀਂ, ਕੀ ਨਾ ਬੋਲ,
ਮਲਕਾ?
ਨਾਮ ਬੋਲੋ।
ਸਹੀ ਨਾਂ ਦੱਸ ਪੁੱਤ।
ਨਾ ਬੋਲ।
ਮੈਂ ਮਾਰ ਜਤਿੰਦਰ ਕੌਰ, ਤੈਨੂੰ ਪਤਾ ਨਹੀਂ?
ਨਾਂ ਤੇਰਾ ਕੀ ਹੈ?
ਉਹ ਕੀ ਗਿਆ ਦੁਨੀਆ ਕੀ ਕਹਿਣਾ ਹੈ।
ਜਤਿੰਦਰ ਕੌਰ ਆ? ਨਹੀਂ ਨਹੀਂ, ਬਾਲ ਨਹੀਂ ਪੱਟਣੇ, ਬਾਲ ਨਹੀਂ ਪੱਟਣੇ, ਮਾਰਨਾ ਨਹੀਂ।
ਬੋਲ, ਨਾਂ ਕੀ ਤੇਰਾ? ਨਾ ਬੋਲ,
ਤੇਰਾ ਨਾਂ ਕੀ ਆ? ਨਾਂ ਕੀ ਹੈ ਭੈਣੇ ਤੇਰਾ? ਜਤਿੰਦਰ ਕੌਰ ਆ ਤੇਰਾ ਨਾਂ? ਹੈ ਭੈਣੇ, ਤੇਰਾ ਨਾਂ ਜਤਿੰਦਰ ਕੌਰ ਆ?
ਬੋਲ।
ਭੈਣੇ, ਤੇਰਾ ਨਾਂ ਜਤਿੰਦਰ ਕੌਰ ਆ? ਕੁੜੇ ਕੁੜੀਏ, ਇਹ ਕੌਣ ਆ? ਇਹ ਕੌਣ ਆ?
ਉਹ ਤੋਂ ਬੋਲ, ਕੌਣ ਹੈ? ਮੰਮੀ।
ਕੌਣ ਆ ਪੁੱਤ ਇਹ? ਕੌਣ ਆ ਇਹ? ਇਹ ਸੰਗਲ ਨਾਲ ਬੰਨੀ ਹੋਈ ਆ?
ਹਾਂਜੀ ਹਾਂਜੀ।
ਉਹ ਕਿੰਨੇ ਟਾਈਮ ਤੋਂ ਬੰਨੀ ਹੈ?
ਇਹ ਸਰ ਹੋ ਗਏ 2-3 ਮਹੀਨੇ।
ਇਹਦੇ ਨੂੰ ਹੋਦਾ 2-3 ਮਹੀਨਿਆਂ ਤੋਂ ਤੇ ਸੰਗਲ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ। ਰਹਿਣ ਕੋਈ ਥੱਲੇ
ਦੇਖੋ ਜੀ ਕਿਵੇਂ ਗਿੱਟੇ ਨੂੰ ਸੰਗਲ ਲੱਗਿਆ ਭੈਣ ਦੇ, ਤੇ ਇਸ ਭੈਣ ਨੂੰ ਜਤਿੰਦਰ ਨੂੰ ਬੰਨ੍ਹ ਕੇ ਲੈ ਕੇ ਆਏ ਨੇ ਬਾਈ ਗਵਾਂਢੀ ਨੇ, ਤੇ ਇਹ ਇਹਦੀ ਮੰਮੀ ਹੈ ਹਨਾ, ਡੈਡੀ ਇਹਨਾਂ ਦਾ?
ਭੱਜ ਜਾਂਦੀ ਸਰ। ਗੁਜ਼ਰ ਗਿਆ।
ਅੱਛਾ, ਤੇ ਭੈਣ ਭਰਾ ਕੋਈ ਹੋਰ ਨਹੀਂ?
ਨਹੀਂ ਸਰ,
ਕੋਈ ਭਰਾ ਨਹੀਂ ਹੋਰ, ਭੈਣ ਵੀ ਨਹੀਂ ਕੋਈ?
ਨਹੀਂ ਸਰ, ਨਹੀਂ ਸਰ, ਕੱਲੀ ਕੱਲੀ ਹੈ।
ਇਕੱਲੀ ਇਕੱਲੀ ਹੋਈ ਹੈ। ਤੇ ਇਹਦੇ ਨਾਨਕੇ ਕੋਈ ਮਾਮੇ
ਨਾਨਕੇ ਵੀ ਸਰ ਹੈ ਨਹੀਂ, ਇੱਦਾਂ ਹੀ ਬੁਰਾ ਹਾਲ ਹੁੰਦਾ ਸੀ। ਹੋਰ ਵੀ
ਤੇ ਚਾਚੇ? ਤੁਸੀਂ ਚਾਚੇ ਤਾਏ ਹੋ?
ਨਹੀਂ, ਇਹ ਸ਼ਰੀਕੇ ਚੋਂ ਹੈ ਜੀ।
ਸ਼ਰੀਕੇ ਚੋਂ ਚਾਚੇ ਤਾਏ ਹੋ ਗਏ, ਠੀਕ ਆ।
ਹਾਂ, ਤਾਂ ਹਾਂਜੀ।
ਤੇ ਇਹਦਾ ਕੁੜੀ ਦਾ ਚਾਚਾ ਸਕਾ ਹੈ ਨਹੀਂ ਕੋਈ?
ਨਹੀਂ ਸਰ, ਨਹੀਂ, ਤਾਇਆ ਗੁਜ਼ਰ ਗਿਆ ਸਰ।
ਤਾਇਆ ਗੁਜ਼ਰ ਗਿਆ। ਜੇ ਆਪਾਂ ਇਹਨਾਂ ਨੂੰ ਦਾਖਲ ਕਰ ਲਈਏ ਇੱਕ ਜਣਾ, ਤੁਸੀਂ ਰਹਿ ਪਓਗੇ ਕੋਲੇ ਥੋੜੇ ਦਿਨ?
ਕਿੰਨੇ ਕੁ ਦਿਨ ਸਰ?
ਕੋਈ 10 ਦਿਨ 15 ਦਿਨ।
ਉਹਨਾਂ ਪ੍ਰੋਵਾਈਡ ਹੈ ਤਾਂ ਆ ਗਏ।
ਇੱਕ ਦਿਨ ਬਾਹੀ ਲੈ ਲੈ ਕੇ ਕੋਈ ਲੈ ਲਓ, ਰਹਿਣਾ ਤੇ ਬਣੇ ਗੁਆਂਢੀ ਸਰ। ਹਾਂਜੀ
ਹਾਂ ਦੇਖੋ, ਆਪਾਂ ਰਲ ਮਿਲ ਕੇ ਅਸੀਂ ਵੀ ਮਦਦ ਕਰਾਂਗੇ। ਦੇਖੋ ਜਵਾਨ ਆ ਕੁੜੀ, ਜੇ ਕੋਈ ਮੁੰਡਾ ਹੁੰਦਾ ਜਾਂ ਕੋਈ ਫਿਰ ਵੀ ਅਸੀਂ ਚਲੋ ਕੋਈ ਹੱਲ ਕਰ ਲੈਂਦੇ।
ਹਾਂਜੀ ਸਰ। ਇਹਨੂੰ ਤਾਈਓ ਤਾਂ ਬੰਨਿਆ ਸਰ, ਡਰ ਲੱਗਦਾ ਰਾਤ ਨੂੰ ਭੱਜ ਜਾਂਦੀ ਹੈ, ਵੀ ਫੜ ਕੇ ਲੈਣੀ ਪੈਂਦੀ ਸਰ ਪੱਕੇ ਦੇ, ਟਰੱਕ ਵਾਲਾ ਕੋਈ ਬੱਸ ਵਾਲਾ ਖਤਰਾ ਲੱਗਦਾ ਸਰ।
ਹਾਂ ਉਹੀ ਗੱਲ ਆ ਵੀ ਹਾਂ ਬਿਲਕੁਲ ਵੀਰੇ ਬਿਲਕੁਲ, ਦੁਨੀਆ ਬੜੀ ਗੰਦੀ ਆ।
ਚਲੋ ਇਹਦੀ ਦੇਖਭਾਲ ਤਾਂ ਹੀ ਕਰ ਰਹੇ ਹਾਂ। ਹਾਂਜੀ, ਫੜ ਕੇ ਮੈਂ ਹੀ ਬੰਦਾ ਸੰਗਲ ਪਾਇਆ ਸਰ, ਅਸੀਂ ਕਿਤੇ ਕੰਮ ਤੇ ਵੀ ਜਾਣਾ ਹੁੰਦਾ ਬੰਨਣੀ ਪੈਂਦੀ ਹੈ, ਨਹੀਂ ਤਾਂ ਪਿੰਡ ਤੋਂ ਫਰਾਰ ਹੋ ਜਾਂਦੀ ਹੈ।
ਨਹੀਂ ਕਿੰਨੇ ਕੁ ਟਾਈਮ ਤੋਂ ਇਦਾਂ ਹੋਈ ਹੋਈ ਹੈ?
ਸਾਲ ਦੇ ਹੋ ਗਿਆ ਨਾ ਜ਼ਿਆਦਾ।
ਇਹਨੂੰ ਹੋ ਗਿਆ ਕਿ ਕਦੀ 15 ਦਿਨ ਠੀਕ ਰਹਿੰਦੀ ਹੈ।
ਨਹੀਂ ਕਿੰਨੇ ਟਾਈਮ ਤੋਂ ਇਦਾਂ ਵਾ?
ਐਦਾਂ ਅਸਲ 'ਚ ਦੱਸੀਏ ਨਾ, ਜਦੋਂ ਦਾ ਵਿਆਹ ਹੋਇਆ ਨਾ ਅੱਜ ਤੋਂ 30 35 ਸਾਲ ਪਹਿਲੇ ਵੀ ਇਹੋ ਜਿਹੀ ਇਹੀ ਕੰਡੀਸ਼ਨ ਸੀਗੀ ਜੀ। ਫਿਰ ਇਹਨੂੰ ਦਵਾਈ ਚੱਲੀ।
ਮੈਂਟਲੀ ਪ੍ਰੋਬਲਮ ਇਹਨੂੰ ਪਹਿਲਾਂ ਸੀਗੀ, ਯਾਨੀ ਕਿ ਇਹ ਤੋਂ ਗਾਂਹ ਬੱਚੀ ਨੂੰ ਹੋਈ ਆ।
ਹਾਂਜੀ ਹਾਂਜੀ ਹਾਂਜੀ, ਤੇ ਫਿਰ ਬਾਅਦ ਚ ਫਿਰ ਹੁਣ ਫਿਰ ਹੋ ਗਈ ਇਹਨੂੰ।
ਘਰ ਵਾਲਾ ਇਹਦਾ ਬਿਲਕੁਲ ਠੀਕ ਸੀਗਾ,
ਨਹੀਂ, ਉਹ ਠੀਕ ਸੀਗਾ ਜੀਤਾ।
ਉਹ ਉਹ ਵੀ ਇੱਦਾਂ ਹੀ, ਹਾਂ, ਉਹ ਵੀ ਉਹ ਵੀ ਇੰਨਾ ਨਹੀਂ, ਹਾਂ, ਉਹ ਵੀ ਮੈਂਟਲੀ
ਹਾਂਜੀ, ਉਹਦਾ ਦਰੰਗ ਉਹ ਵੀ ਉਹਦਾ ਮਰਿਆ ਸੀ, ਹੱਥ ਮਰਿਆ ਸੀ ਕਦੇ ਪੈਰਾਲਾਈਜ਼ ਸੀ ਉਹਦਾ।
ਪੈਰਾਲਾਈਜ਼ ਹੋਇਆ ਸੀ ਉਹਨੂੰ।
ਉਹ ਮੈਂਟਲੀ ਤਾਂ ਨਹੀਂ ਅਪਸੈਟ ਸੀ,
ਨਹੀਂ, ਮੈਂਟਲੀ ਨਹੀਂ ਸੀਗਾ ਜੀਤਾ ਕਿਸੇ ਮੈਂਟਲੀ।
ਗੱਲਾਂ ਸਿੱਧੀਆਂ ਕਰਦਾ ਸੀ, ਮਤਲਬ ਕਿ ਇੰਨਾ ਚੁਸਤ ਵੀ ਨਹੀਂ ਸੀ।
ਹਾਂਜੀ, ਮੁਕੇਰੀਆ। ਹਾਂਜੀ,
ਸਿੱਧਾ ਸੀਗਾ ਥੋੜਾ।
ਹਾਂਜੀ ਹਾਂਜੀ।
ਬਸ ਭੈਣੇ ਬਸ, ਬਾਹਲਾ ਨਾ ਮਲ ਮੂੰਹ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਆ ਜਤਿੰਦਰ ਕੌਰ, ਸੰਗਲ ਪੈਰ ਨੂੰ ਵੱਜਿਆ ਹੋਇਆ, ਜਿੰਦਾ ਲੱਗਿਆ ਹੋਇਆ, ਗਿੱਟਾ ਦੇਖੋ ਕਿੱਡਾ ਸੁੱਜਿਆ ਪਿਆ ਵਿਚਾਰੀ ਦਾ, ਕਿਉਂਕਿ ਮਜਬੂਰੀ ਆ ਘਰਦਿਆਂ ਦੀ ਵੀ ਇਹਨੂੰ ਬੰਨ੍ਹ ਕੇ ਰੱਖਣਾ ਮਜਬੂਰੀ ਆ, ਕਿਉਂਕਿ ਮਾਂ ਵੀ ਠੀਕ ਨਹੀਂ, ਅਪਾਹਜ ਆ, ਉਹ ਵੀ ਚੱਲ ਫਿਰ ਨਹੀਂ ਸਕਦੀ, ਗੱਲਬਾਤ ਵੀ ਨਹੀਂ ਕਰ ਸਕਦੀ, ਬੋਲ ਵੀ ਨਹੀਂ ਸਕਦੀ ਮਾਂ। ਸੰਗਲ ਇੰਨਾ ਲੰਬਾ ਵਾ, ਇੰਨਾ ਵੱਡਾ ਵਾ ਵੀ ਪੂਰੇ ਵਿਹੜੇ ਦੇ ਵਿੱਚ ਘੁੰਮ ਸਕੇ, ਗੇੜਾ ਦੇ ਸਕੇ, ਲੈਟਰਿਨ ਬਾਥਰੂਮ ਜਾ ਸਕੇ। ਇੰਨਾ ਖੋਲ ਕੇ ਸੰਗਲ ਪੂਰਾ ਵਿਹੜੇ 'ਚ ਬੰਨ੍ਹ ਦਿੰਦੇ ਆ ਤੇ ਪੂਰੇ ਵਿਹੜੇ 'ਚ, ਕਮਰੇ 'ਚ, ਬਾਥਰੂਮ 'ਚ, ਚੌਂਕੇ ਚੁੱਲ੍ਹੇ ਤੱਕ ਸਾਰੇ ਜਿੱਥੇ ਵੀ ਜਾ ਸਕਦੀ ਹੈ, ਜਿੱਦਾਂ ਕਿ ਵਿਹੜਾ ਇਹਨਾਂ ਦਾ ਆ, ਕਰਿਓ ਠੀਕ ਚੁੰਨੀ, ਜਿੰਨਾ ਕੁ ਵਿਹੜਾ ਵਾ ਤੇ ਓਨੇ ਕੁ ਵਿਹੜੇ 'ਚ ਇਹ ਭੈਣ ਗੇੜਾ ਕੱਢ ਸਕੇ। ਪਰ ਅੱਜ ਗਵਾਂਢੀ ਆਏ ਨੇ, ਇਹ ਲੈ ਕੇ ਆਏ ਨੇ, ਆਪਣੀ ਜ਼ਿੰਮੇਵਾਰੀ ਆਪਣੀ ਡਿਊਟੀ ਸਮਝਦੇ ਹੋਏ ਇਸ ਧੀ ਨੂੰ। ਨਾਲ ਉਹਦੀ ਮਾਂ ਵਿਚਾਰੀ ਰੋਈ ਜਾਂਦੀ ਹੈ ਬੈਠੀ ਉਹ ਵੀ, ਕਿਉਂਕਿ ਉਹਦਾ ਵੀ ਇੱਕ ਸਾਈਡ ਨਹੀਂ ਚੱਲਦੀ ਇਹਦੀ।
ਹੁਣ ਰੋਣ ਲੱਗ ਪਈ ਦੇਖੋ ਤੁਹਾਨੂੰ। ਨਹੀਂ ਚੱਲਦੀ ਸਰ, ਸਭ ਠੀਕ ਹੈ।
ਹਾਂ ਵੀ ਕੀ ਹੋਇਆ ਇਹਨੂੰ?
ਮਤਲਬ ਟੈਨਸ਼ਨ 10 ਕੁ ਦਿਨ ਤੇ ਫਿਰ ਠੀਕ ਹੋ ਜਾਂਦੀ, ਫਿਰ ਇਸ ਤਰ੍ਹਾਂ ਦੀ ਹੈ।
ਟੈਨਸ਼ਨ ਹੈ ਇਹਨੂੰ ਬੜਾ।
ਹੁਣ ਤੁਹਾਨੂੰ ਦੇਖ ਕੇ ਰੋਣ ਲੱਗ ਪਈ
ਕੋਈ ਨਾ ਮਾਂ, ਰੋਣਾ ਨਹੀਂ। ਆਪਦੇ ਵੀ ਵਾਲ ਕੱਟਤੇ ਭੈਣ ਨੇ ਤੇ ਮਾਂ ਦੀ ਵੀ ਗੁੱਤ ਕੱਟਤੀ, ਵਾਲ ਕੱਟਤੇ ਜਮਾਂ ਹੀ ਦੇਖੋ ਕੈਂਚੀ ਨਾਲ। ਤੇ ਅਪਸੈਟ ਇੰਨੀ ਹੈ ਭੈਣ, ਕੱਪੜੇ ਲਾਹਣ ਦੀ ਆ, ਸੋਝੀ ਨਹੀਂ ਕੋਈ ਵੀ, ਘਰੋਂ ਭੱਜ ਜਾਂਦੀ ਆ, ਫਿਰ ਕਈ ਕਈ ਦਿਨ ਲੱਭ ਲੱਭ ਕੇ ਲੈ ਕੇ ਆਉਂਦੇ ਨੇ।
ਘਰੋਂ ਫਰਾਰ ਚਲੇ ਜਾਂਦੇ।
ਹੁਣ ਬਾਹਰ ਤਾਂ ਤੁਹਾਨੂੰ ਪਤਾ ਦਰਿੰਦੇ ਘੁੰਮਦੇ ਆ, ਨੋਚ ਨੋਚ ਖਾ ਜਾਂਦੇ ਆ ਧੀਆਂ ਨੂੰ। ਫਿਰ ਮਜਬੂਰੀ ਆ, ਸੰਗਲ ਸੰਗਲ ਹੀ ਬੰਨਣਾ ਮਜਬੂਰੀ ਬਣ ਜਾਂਦੀ ਹੈ। ਤੇ ਅੱਜ ਸੰਗਲ ਨਾਲ ਬੰਨ੍ਹ ਕੇ ਇਸ ਧੀ ਨੂੰ ਇੱਥੇ supneya da ghar ਪਹੁੰਚਿਆ ਇਹ ਪਰਿਵਾਰ। ਤੇ ਇਹ ਸੰਗਲ ਭੈਣ ਦੇ ਪੈਰ ਨੂੰ ਦੇਖੋ ਜਿੰਦਾ ਲਾ ਕੇ ਬੰਨਿਆ ਹੋਇਆ ਵਾ।
ਤੇ ਇਹਨਾਂ ਧੀਆਂ ਦਾ, ਇਹਨਾਂ ਸਾਡੀਆਂ ਰੱਬ ਵਰਗੀਆਂ ਧੀਆਂ ਦਾ ਕਸੂਰ ਕੀ ਆ? ਕਿਉਂਕਿ ਕੋਈ ਨਾਨਕਾ ਨਹੀਂ, ਕੋਈ ਦਾਦਕਾ ਨਹੀਂ ਜਿਹੜਾ ਨਾਲ ਖੜਦਾ, ਕੋਈ ਰਿਸ਼ਤੇਦਾਰ, ਭੂਆ, ਮਾਸੀ ਕੋਈ ਨਹੀਂ ਨਾਲ ਖੜਨ ਵਾਲੀ। ਤੇ ਅੱਜ ਇਹ ਦੋਨੋਂ ਮਾਵਾਂ ਧੀਆਂ ਹੀ ਰਹਿ ਗਈਆਂ, ਕੋਈ ਹੋਰ ਭੈਣ ਭਰਾ ਨਹੀਂ ਆ। ਗਵਾਂਢੀਆਂ ਦਾ ਧੰਨਵਾਦ ਆ ਜਿਹੜੇ ਆਪਣਾ ਫਰਜ਼ ਪਛਾਣਦੇ ਹੋਏ ਆਏ ਨੇ। ਬਾਈ ਜੀ ਹੁਣੀ, ਤੁਹਾਡਾ ਕੀ ਨਾਂ ਬਾਈ ਜੀ? ਪੂਰਨ ਸਿੰਘ ਜੀ। ਤੁਹਾਡਾ ਮਾਂ?
ਮੇਰਾ ਨਾਮ ਹੈ ਜੈ ਕੌਰ।
ਜੈ ਕੌਰ। ਤੁਹਾਡਾ?
ਬਿੱਲਾ ਸਿੰਘ ਫੌਜੀ।
ਬਿੱਲਾ ਸਿੰਘ ਫੌਜੀ। ਭੈਣ ਜੀ ਤੁਹਾਡਾ ਕੀ ਨਾਂ? ਬਿੰਦੂ ਬਾਲਾ। ਇਹ ਚਾਰ ਜਾਣੇ ਮਹੱਲੇ ਚੋਂ ਲੈ ਕੇ ਆਏ ਨੇ, ਸ਼ਰੀਕੇ ਚੋਂ ਹੀ।
ਸ਼ਰੀਕੇ ਦੇ ਬੰਦੇ।
ਤੇ ਅੱਜ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਨਾਲ ਰੁਕਣਾ ਪੈਣਾ ਇੱਕ ਜਾਣੇ ਨੂੰ। ਬਾਈ ਹੁਣੀ ਕਹਿੰਦੇ ਵੀ ਕੋਈ ਨਾ, ਅਸੀਂ ਵਾਰੀ-ਵਾਰੀ ਕਰਕੇ 5-10 ਦਿਨ ਕਢਾ ਦਾਂਗੇ। ਸਾਨੂੰ ਐਂ ਆ ਵੀ ਜਵਾਨ ਕੁੜੀ ਆ, 5-7 ਦਿਨ ਰੁਕ ਜਾਵੇ ਕੋਈ ਨਾਲ, ਕਿਉਂਕਿ ਸਾਡੇ ਕੋਲੇ ਮਰੀਜ਼ ਹੋਰ ਵੀ ਨੇ। ਤੇ ਫਿਰ ਇੱਥੇ ਕਈ ਵਾਰੀ ਜਵਾਨ ਧੀ ਦੀ ਜ਼ਿੰਮੇਵਾਰੀ ਸਾਡੇ ਲਈ ਵੀ ਇੱਕ ਵੱਡੀ ਗੱਲ ਹੋ ਜਾਂਦੀ ਆ ਵੀ ਚਲੋ ਜੇ ਇਹ ਸ਼ਰੀਕੇ ਕਬੀਲੇ ਦੇ ਜੇ ਐਡੀ ਜ਼ਿੰਮੇਵਾਰੀ ਚੱਕ ਕੇ ਇੱਥੇ ਪਹੁੰਚੇ ਆ ਤੇ ਸਾਡੀ ਥੋੜ੍ਹੀ ਜਿਹੀ ਹੋਰ ਸਪੋਰਟ ਕਰਨ ਲਈ ਵੀ ਬਾਈ ਹੁਣੀ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰਾਂਗੇ।
ਦਵਾਈ ਦੇ
ਕੋਈ ਨਾ ਬਾਈ, ਇੱਕ ਦੋ ਦਿਨ ਰਹਿ ਪਾ, ਅਸੀਂ ਤੈਨੂੰ ਬਾਹਲਾ ਨਹੀਂ ਕਹਿੰਦੇ, ਇੱਕ ਦੋ ਦਿਨ ਰਹਿ ਪਾ, ਇੱਕ ਦੋ ਦਿਨਾਂ 'ਚ ਇਹਨੇ ਸੈੱਟ ਹੋ ਜਾਣਾ, ਸਾਨੂੰ ਵੀ ਪਤਾ ਲੱਗ ਜੂ ਵੀ ਇਹ ਕਿੰਨੀ ਕੁ ਮਤਲਬ ਭੱਜਦੀ ਦੌੜਦੀ ਹੈ ਜਾਂ ਕਿਵੇਂ। ਫਿਰ ਅਸੀਂ ਕੋਈ ਨਾ, ਅਸੀਂ ਤੁਹਾਡੀ ਗੱਲ ਨੂੰ ਮੰਨਦੇ ਹਾਂ, ਅਸੀਂ ਵੀ ਸਾਥ ਦੇਵਾਂਗੇ, ਦੋ ਕੁ ਦਿਨ ਰੁਕ ਜਾ।
ਦੇਖੋ 2 ਦਿਨ ਰੁਕੋ, 2 ਦਿਨ
ਸਾਡੇ ਕੋਲ ਕਾਬੂ ਆਏ।
ਕਿਉਂ ਨਹੀਂ ਕਾਬੂ ਆਏ ਨੇ।
ਨਹੀਂ, ਕਾਬੂ ਤਾਂ ਅਸੀਂ ਕਰ ਲਾਂਗੇ। ਉਹ ਤਾਂ ਇਹਦੇ ਦਵਾਈ ਦੇ ਦੇਣੀ ਇਹਨੇ, ਰੈਸਟ ਹੀ ਕਰਨੀ ਇਹਨੇ, ਭੱਜਣਾ ਭੁੱਜਣਾ ਥੋੜ੍ਹੀ ਆ। ਆਰੇ ਦਵਾਈ ਪਿੱਛੇ ਲਈ ਖੜੀ ਹੈ ਕੁੜੀ, ਹੁਣ ਇਹਨੇ ਦਵਾਈ ਖਾ ਲੈਣੀ, ਅੱਧੇ ਘੰਟੇ 'ਚ ਇਹਨੇ ਤਾਂ ਪੈ ਜਾਣਾ। ਇਹਨੂੰ 2-3 ਦਿਨ ਰੈਸਟ ਹੀ ਕਰਾਉਣੀ ਅਸੀਂ ਤਾਂ। ਬਸ ਕਰਿਓ ਜੀ ਸਾਰੇ ਅਰਦਾਸ
ਇਹ ਪਹਿਲਾਂ ਇੱਕ ਸਾਥ ਤਾਂ ਫਿਰ ਚਾਹੀਦਾ ਨਾ ਕਿਸੇ ਦਾ, ਮੈਂ ਇਕੱਲੀ ਕਿੱਦਾਂ।
ਇਸ
ਭੈਣ ਜੀ ਨੇ ਵੀ 2 ਦਿਨ, ਇੱਕ ਦਿਨ ਰਹਿ
ਭਾਈ ਹੁਣ ਦੇਖ ਲਓ ਮੈਂ
ਮਾਵਾਂ ਧੀਆਂ ਦੀ ਇਸ ਜੋੜੀ ਵਾਸਤੇ ਅਰਦਾਸ ਕਰਿਓ। ਭੈਣ ਦਾ ਜਿਹੜਾ ਇਹ ਸੰਗਲ ਅੱਜ ਅਸੀਂ ਖੋਲ੍ਹਣ ਲੱਗੇ ਆ, ਜ਼ਿੰਦਗੀ 'ਚ ਦੁਬਾਰਾ ਕਦੇ ਇਹ ਸੰਗਲ ਨਾ ਲੱਗੇ
ਚੱਲ ਚੱਲ ਚਾਬੀ ਨਹੀਂ ਲਿਆਂਦੀ ਫਿਰ।
ਉਹਨਾਂ ਦੇ
ਤੇ ਕਦੇ ਇਹ ਜਿੰਦੇ ਏਦਾਂ ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ ਏਦਾਂ ਲਾ ਕੇ ਨਾ ਰੱਖਣਾ ਪਵੇ, ਏਦਾਂ ਪੈਰਾਂ 'ਚ ਬੇੜੀਆਂ ਨਾ ਬੰਨਣੀਆਂ ਪੈਣ।
ਦੱਸੋ, ਮੈਨੂੰ ਨਹੀਂ ਪਤਾ। ਆਏ ਉਹ ਤਾਂ ਔਖ ਸੁੱਖ ਰੱਖ ਤੋਂ ਕੱਲ ਫਿਰ ਮੈਨੂੰ ਸੱਦੋ ਕਿ
ਕਰਿਓ ਅਰਦਾਸ।
ਆ ਦੂਜੇ ਪਤਾ ਲਾਵਾਂਗਾ।
ਬਿੱਲਾ ਤੂੰ ਭੇਜੀ।
ਲੈ ਲੈ ਖਾ ਲੈਣੀ ਇਹਨੇ ਤਾਂ।
ਚਲ ਕਰ ਇਹ
ਇਹ ਦਵਾਈ ਨਹੀਂ ਖਾਂਦੀ।
ਇਹ ਪਾਠ ਆ, ਇਹ ਤਾਂ ਭੋਗ ਆ, ਪ੍ਰਸ਼ਾਦ ਆ, ਮਾਂ ਦਵਾਈਆਂ ਦਾ ਲੰਗਰ ਆ।
ਫੜ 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 ਪ੍ਰਸਾਦ ਫੜ ਮੂੰਹ 'ਚ ਪਾ।
ਖੜ ਕੇ ਫੜ ਫੜ, ਛੱਡ ਦੋ ਛੱਡ ਦੋ, ਮੈਂ ਦਿੰਦਾ।
ਜੋ ਸਰ ਮੈਂ
ਲੈ ਮਾਂ ਫੜ, ਖੋਲ ਮੂੰਹ ਖੋਲ।
ਇਹ ਸਰ ਇਸ ਤਰ੍ਹਾਂ ਕਰਦੀ ਘਰੇ।
ਨਹੀਂ ਨਹੀਂ, ਖਾ ਲੈਣੀ ਇਹਨੇ ਤਾਂ। ਖੜ ਫੜ, ਪਾਣੀ ਪੀ, ਦਵਾਈ ਖਾ ਲੈ, ਫੜ ਫੜ ਕੇ ਫੜ, ਗੋਲੀ ਖਾ ਲਾ ਮਾਤਾ, ਫੜ ਦਵਾਈ ਖਾ, ਫੜ ਪਾਣੀ ਘੋਲ ਕੇ।
ਕੀ ਹੋਇਆ? ਗੋਲੀ ਪਾਈ ਤੇਰੇ ਮੂੰਹ ਚ ਹੋਰ ਕੀ ਪਿਆ?
ਆ ਫੜ।
ਚੁੱਪ ਕਰ, ਚੁੱਪ ਕਰ।
ਬੋਲੇ ਸੋ ਨਿਹਾਲ ਕਾਲ। ਚਾਬੀ ਵੀ ਹੈ ਨਹੀਂ ਸੀਗੀ, ਜਿੰਦਾ ਕਟਰ ਨਾਲ ਹੀ ਕੱਟਣਾ ਪਿਆ। ਇਸ ਭੈਣ ਦੇ, ਜਤਿੰਦਰ ਕੌਰ ਦੇ ਪੈਰਾਂ ਨੂੰ ਇਹ ਬੇੜੀਆਂ ਦੇ ਰੂਪ ਚ ਪਿਆ ਹੋਇਆ ਇਹ ਜਿੰਦਾ ਵੱਢਿਆ ਗਿਆ ਜੀ। ਬਸ ਹੁਣ ਦੁਬਾਰਾ ਨਾ ਕਦੇ ਇਹ ਜਿੰਦੇ ਇਸ ਭੈਣ ਦੇ ਪੈਰਾਂ ਨੂੰ ਲੱਗਣ ਕਿਤੇ, ਬਸ ਇਹ ਅਰਦਾਸ ਕਰਿਓ ਜੀ ਸਾਰੇ ਜਾਣੇ। ਲਿਆ ਵੀ, ਲੈ ਵੀ ਜਤਿੰਦਰ ਭੈਣੇ, ਇਹ ਤਾਂ ਸਾਡੀ ਦਵਾਈ ਖਾ ਲੈਂਦੇ ਜਤਿੰਦਰ।
ਇਹ ਤਾਂ ਖਾ ਲਓ,
1 2 3 4 5 6 7 8 9 10, ਫੜ ਲੈ ਫਟਾਫਟ ਫਟਾਫਟ।
ਖਾ ਲੈ ਪੁੱਤ, ਖਾ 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 ਦਵਾਈ ਖਾ ਲੈ ਪੁੱਤ, ਖਾ ਲੈ ਦਵਾਈ, ਦਵਾਈ ਮਿੱਠੀ ਖਾ ਲੈ, ਖਾ ਲੈ, ਖਾ ਲੈ, ਹਾਂ ਖਾ, ਸ਼ਾਬਾਸ਼, ਪੀ ਲੈ ਪਾਣੀ,
1, ਮਿੱਠੀ ਦਵਾਈ ਹੈ, ਮਿੱਠੀ ਮਿੱਠੀ ਦਵਾਈ ਹੈ, ਮਿੱਠੀ ਮਿੱਠੀ ਮਿੱਠੀ, ਸੋਹਣੀ ਦਵਾਈ, ਸੋਹਣੀ ਦਵਾਈ। ਚੱਲ ਨਿਗਾਹ ਲਾ ਬਈ, ਪੀਲਾ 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 ਪੀਲਾ, ਫਟਾਫਟ ਕਰ, ਫਟਾਫਟ ਕਰ, ਫਟਾਫਟ ਕਰੋ, ਫਟਾਫਟ ਫਟ ਜਤਿੰਦਰ।
ਚੱਲ ਪੀ ਲੈ ਪਾਣੀ, ਚੱਲ।
ਤੇ ਬਸ ਕਰਿਓ ਜੀ ਇਹਨਾਂ ਮਾਵਾਂ ਧੀਆਂ ਵਾਸਤੇ ਅਰਦਾਸ, ਇੰਨੀ ਵੀ ਸਾਡੀ ਬੇਨਤੀ ਆ ਵੀ ਇਹ ਠੀਕ ਹੋ ਕੇ ਆਪਦਾ ਜੀਵਨ ਬਤੀਤ ਕਰਨ ਦੋਨੋਂ ਜਾਣੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।